ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਫਰਾਕ ਦੀ ਕਟਿੰਗ। ਆਪਾਂ ਫਰਾਕ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਪਹਿਲਾਂ ਆਪਾਂ ਆਹ ਵਾਲਾ ਆਪਣੇ ਕੋਲੇ ਕੱਪੜਾ ਹੈਗਾ ਢਾਈ ਮੀਟਰ, ਇਹ ਪ੍ਰਿੰਟਡ ਕੱਪੜਾ ਹੈਗਾ। ਇਹਦੀ ਇਸ ਤਰ੍ਹਾਂ ਵੀ ਇੱਧਰਲੀ ਸਾਈਡ ਵੀ ਪ੍ਰਿੰਟ ਦਿੱਤਾ ਹੋਇਆ ਤੇ ਇੱਧਰਲੀ ਸਾਈਡ ਵੀ ਪ੍ਰਿੰਟ ਦਿੱਤਾ ਹੋਇਆ ਤੇ ਬਾਹਾਂ ਤੇ ਪ੍ਰਿੰਟ ਆ ਤੇ ਇਧਰੋਂ ਗਲੇ ਤੇ ਇਸ ਤਰ੍ਹਾਂ ਦੀ ਪੱਟੀ ਲੱਗੀ ਹੋਈ ਆ। ਇਹਦੇ ਤੋਂ ਆਪਾਂ ਫਰਾਕ ਦੀ ਕਟਿੰਗ ਕਰਨੀ ਆ। ਇਹਦੀ ਜਿਹੜੀ ਫਰਾਕ ਦੀ ਲੈਂਥ ਹੈਗੀ, ਉਹ ਆਪਣੀ ਹੈਗੀ ਆ ਲੈਂਥ ਇਹਦੀ ਛੱਤੀ ਇੰਚ। ਛੱਤੀ ਇੰਚ ਲੈਂਥ ਰੱਖਣੀ ਆ ਆਪਾਂ ਸਾਰੀ। ਆਹ ਦੇਖੋ, ਇਹਦੀ ਇਸ ਕੰਨੀ ਤੇ ਵੀ ਪ੍ਰਿੰਟ ਦਿੱਤਾ ਹੋਇਆ, ਇਸ ਕੰਨੀ ਤੇ ਵੀ ਪ੍ਰਿੰਟ ਦਿੱਤਾ ਹੋਇਆ। ਆਪਾਂ ਜਿਹੜਾ ਆਹ ਵਾਲਾ ਪ੍ਰਿੰਟ ਲੈ ਕੇ ਆਉਣਾ, ਇਹ ਫਰਾਕ ਦੇ ਨੀਚੇ ਲੈ ਕੇ ਆਉਣਾ ਹੈਗਾ ਘੇਰੇ ਤੇ, ਠੀਕ ਹੈ ਜੀ। ਇਸ ਲਈ ਆਪਾਂ ਇਹਨੂੰ ਡਬਲ ਫੋਲਡ ਕਰਕੇ ਇਹਨੂੰ ਲਾ ਲਾਂਗੇ ਪਹਿਲਾਂ। ਇਹ ਆਪਾਂ ਨੀਚੇ ਲੈ ਕੇ ਆਵਾਂਗੇ ਬਾਰਡਰ ਘੇਰੇ ਤੇ। ਇਹਦੀ ਜਿਹੜੀ ਆਪਾਂ ਲੈਂਥ ਰੱਖਾਂਗੇ ਰੱਖਾਂਗੇ ਆਪਾਂ ਪੱਚੀ ਇੰਚ। ਕੁਛ ਆਪਣਾ ਸਟਿਚਿੰਗ ਦੇ ਵਿੱਚ ਚਲਿਆ ਜਾਊ। ਇੱਕੋ ਜਿਹਾ ਕਰਕੇ ਤੇ ਫਿਰ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇੱਥੋਂ ਆਪਾਂ ਕੱਪੜਾ ਲਾਵਾਂਗੇ ਪੱਚੀ ਇੰਚ, ਕਿਉਂਕਿ ਨੀਚੇ ਵੀ ਆਪਣਾ ਫੋਲਡਿੰਗ ਦੇ ਵਿੱਚ ਆਊਗਾ ਤੇ ਉੱਪਰ ਵੀ, ਤੇ ਕੁਛ ਆਪਣੀ ਬਾਡੀ ਹੋ ਜਾਣੀ ਆ। ਇਸ ਤਰ੍ਹਾਂ ਕਰਕੇ ਜਿਹੜਾ ਆਪਣਾ ਨੀਚੇ ਵਾਲਾ ਘੇਰਾ ਹੈਗਾ, ਉਹ ਆਪਾਂ ਕਟਿੰਗ ਕਰ ਲਾਂਗੇ। ਇਹਨੂੰ ਇਸ ਤਰ੍ਹਾਂ ਲਾ ਦੇਣਾ ਹੈਗਾ। ਆ ਦੇਖੋ, ਬੈਕ ਪਾਰਟ ਤੇ ਫਰੰਟ ਪਾਰਟ ਇਹ ਆਪਣਾ ਘੇਰੇ ਦਾ ਲੈ ਗਿਆ। ਬੈਕ ਪਾਰਟ ਤੇ ਫਰੰਟ ਪਾਰਟ ਦੋਨੇ ਪਾਸਿਆਂ ਤੋਂ ਲਾਤਾ ਆਪਾਂ। ਹੁਣ ਆਪਾਂ ਇਹਦੇ ਤੋਂ ਜਿਹੜੀ ਫਰਾਕ ਦੀ ਬਾਡੀ ਹੋਊਗੀ, ਨਾਲ ਤਾਂ ਉਹ ਲਾਉਣੀ ਹੈ ਤੇ ਨਾਲੇ ਆਪਾਂ ਬਾਜੂ ਦੀ ਕਟਿੰਗ ਕਰਨੀ ਆ। ਬਾਜੂ ਆਪਾਂ ਆਹੀ ਰੱਖ ਲਾਂਗੇ। ਇੱਥੋਂ ਆਪਾਂ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਜੋੜ ਪਾ ਦਾਂਗੇ। ਨੀਚੇ ਇਹਦੇ ਜੋੜ ਆ ਜਾਣਗੇ, ਕਿਉਂਕਿ ਆਪਾਂ ਆਹ ਵਾਲਾ ਜਿਹੜਾ ਬਾਰਡਰ ਹੈਗਾ, ਇਹਨੂੰ ਲੈ ਕੇ ਆਉਣਾ ਹੈਗਾ ਬਾਹਾਂ ਤੇ। ਬਾਂਹ ਦੀ ਜਿਹੜੀ ਲੈਂਥ ਰੱਖਣੀ ਆ, ਆਪਾਂ ਬਾਂਹ ਦੀ ਲੈਂਥ ਰੱਖਾਂਗੇ ਪੰਜ ਇੰਚ ਰੱਖਣੀ ਹੈ ਬਾਂਹ ਦੀ ਲੈਂਥ, ਆਪਾਂ ਸੱਤ ਇੰਚ ਕੱਟ ਦਾਂਗੇ। ਇੱਥੋਂ ਆਪਾਂ ਜ਼ਿਆਦਾ ਕੱਟ ਦਾਂਗੇ ਕਿਉਂਕਿ ਇੱਕ ਪਾਸੇ ਤਾਂ ਆਪਣੇ ਜੋੜ ਆ ਜਾਣਗੇ, ਦੂਸਰੇ ਪਾਸੇ ਆਪਾਂ ਇੱਧਰੋਂ ਲੈ ਲੈਂਦੇ ਹਾਂ। ਇਹ ਆਪਾਂ ਜੋੜ ਪਾ ਕੇ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹਦੇ ਵਿੱਚ ਜੋੜ ਪੈਣਾ ਹੈਗਾ। ਆਹ ਵਾਲੀ ਚੀਜ਼ ਤੋਂ ਇਹਨੂੰ ਆਪਾਂ ਸੈਂਟਰ ਦੇ ਵਿੱਚ ਲੈ ਕੇ ਆਵਾਂਗੇ। ਆਪਾਂ ਚੌਦਾਂ ਇੰਚ ਰੱਖਾਂਗੇ ਬਾਡੀ ਦੀ ਲੈਂਥ, ਪੰਦਰਾਂ ਇੰਚ ਰੱਖਾਂਗੇ, ਸੌਰੀ ਚੌਦਾਂ ਵੈਸੇ ਠੀਕ ਹੋਊਗੀ, ਚੌਦਾਂ ਹੀ ਰੱਖਾਂਗੇ ਆਪਾਂ। ਤੇ ਇਹਨੂੰ ਆਪਾਂ ਪਹਿਲਾਂ ਇਹਦਾ ਸੈਂਟਰ ਕਰ ਲਾਂਗੇ ਇਸ ਤਰ੍ਹਾਂ। ਸੈਂਟਰ ਕਰਕੇ ਇਸ ਤਰ੍ਹਾਂ ਆਪਾਂ ਇਹਦਾ ਜਿਹੜਾ ਆਪਣੀ ਇਹਦੀ ਚੌੜਾਈ ਰੱਖਣੀ ਉਹ ਆਪਾਂ ਰੱਖਾਂਗੇ ਉੱਨੀ ਇੰਚ, ਸਾਢੇ ਨੌ ਤੇ ਨਿਸ਼ਾਨੀ ਲਾਵਾਂਗੇ ਆਪਾਂ ਬਾਡੀ ਤੇ। ਨੀਚੇ ਨੂੰ ਆਪਾਂ ਆਪਦੇ ਹਿਸਾਬ ਨਾਲ ਚੌਦਾਂ ਵੀ ਰੱਖ ਸਕਦੇ ਹਾਂ, ਪੰਦਰਾਂ ਵੀ ਰੱਖ ਸਕਦੇ ਹਾਂ। ਇਹ ਆਪਣੀ ਬਾਡੀ ਦੀ ਕਟਿੰਗ ਹੋ ਗਈ ਜਿਹੜੀ ਉੱਪਰ ਫਰਾਕ ਦੇ ਉੱਪਰ ਹੁੰਦੀ ਹੈ। ਇਹ ਵਾਲਾ ਆਪਣਾ ਵੀ ਕੱਪੜਾ ਵਾਧੂ ਆ। ਹੁਣ ਆਪਾਂ ਬਾਡੀ ਦੀਆਂ ਪਾਵਾਂਗੇ ਕੱਟ। ਇਸ ਤਰ੍ਹਾਂ ਰੱਖ ਲੈਣਾ ਕੱਪੜੇ ਨੂੰ। ਜਿਹੜਾ ਆਹ ਵਾਲਾ ਆਪਣਾ ਸੈਂਟਰ 'ਚ ਆਉਣਾ ਚਾਹੀਦਾ, ਇਹਦਾ ਆਪਾਂ ਤੀਰਾ ਲਵਾਂਗੇ ਛੇ ਇੰਚ, ਸਾਢੇ ਛੇ ਇੰਚ। ਇੱਥੋਂ ਵੀ ਆਪਾਂ ਸਾਢੇ ਛੇ ਇੰਚ ਹੀ ਲਵਾਂਗੇ।
ਇਹਦਾ ਆਪਾਂ ਮੋਢਾ ਲਵਾਂਗੇ ਸਾਢੇ ਪੰਜ ਇੰਚ, ਕਿਉਂਕਿ ਇਹ ਛੋਟੇ ਬੱਚੇ ਦੀ ਹੈ ਫਰਾਕ। ਇੱਥੋਂ ਆਪਾਂ ਦੋ ਇੰਚ ਦੀ ਕਾਟ ਪਾਵਾਂਗੇ ਬੈਕ ਵਾਲੀ। ਇਹ ਜਿਹੜੀ ਫਰਾਕ ਹੈ, ਇਹ ਬਾਰਾਂ ਸਾਲ ਦੀ ਬੱਚੀ ਦੀ ਆ। ਆਪਾਂ ਤੀਰਾ ਇਹਦਾ ਛੇ ਲਵਾਂਗੇ ਤੇ ਮੋਢਾ ਸਾਢੇ ਪੰਜ ਲਵਾਂਗੇ। ਜਿਹੜਾ ਆਪਣਾ ਗਲਾ ਬਣਾਵਾਂਗੇ, ਉਹ ਆਪਾਂ ਬਣਾਵਾਂਗੇ ਬੁਕਰਮ ਵਾਲਾ ਤੇ ਬੈਕ ਗਲਾ ਆਪਾਂ ਕੱਟ ਲੈਂਦੇ ਆ। ਆਪਾਂ ਤੁਹਾਨੂੰ ਇਹਦੀ ਵੀਡੀਓ ਵੀ ਇਸ ਤਰ੍ਹਾਂ ਇਹਦਾ ਬੈਕ ਗਲਾ ਕਟਿੰਗ ਕਰਾਂਗੇ। ਬੈਕ ਗਲਾ ਆਪਾਂ ਰੱਖਾਂਗੇ ਡੇਢ ਇੰਚ ਤੇ ਨੀਚੇ ਨੂੰ ਆਪਾਂ ਰੱਖਾਂਗੇ ਸਾਢੇ ਚਾਰ। ਇੱਕ ਬਾਕਸ ਬਣਾ ਲਾਂਗੇ ਤੇ ਅੱਧੇ ਇੰਚ ਦੀ ਕਾਟ ਪਾ ਕੇ ਇਹਦੇ ਚ ਗਲਾਈ ਦੇ ਦਾਂਗੇ। ਹਾਂਜੀ, ਆਪਾਂ ਜਿਹੜਾ ਬੈਕ ਪਾਰਟ ਸੀ ਉਹ ਵੀ ਕੱਟ ਕਰ ਲਿਆ ਇਹਦਾ ਇਸ ਤਰ੍ਹਾਂ, ਤੇ ਫਰੰਟ ਪਾਰਟ ਵੀ ਕਟਿੰਗ ਕਰ ਲਿਆ, ਤੇ ਜਿਹੜੀ ਫਰਾਕ ਦਾ ਬੈਕ ਫਰੰਟ ਤੇ ਬੈਕ ਦਾ ਘੇਰਾ ਵੀ ਕਰ ਲਿਆ ਕਟਿੰਗ। ਤੇ ਜਿਹੜੀ ਆਪਣੀ ਹਾਂਜੀ, ਆਪਾਂ ਫਰਾਕ ਦੀ ਸਟਿਚਿੰਗ ਕਰਨ ਲੱਗੇ ਆ। ਪਹਿਲਾਂ ਕਟਿੰਗ ਕੀਤੀ ਸੀ। ਇਸ ਤਰ੍ਹਾਂ ਜਿਹੜੀ ਆਪਣੀ ਬਾਡੀ ਹੈਗੀ, ਉਹਦਾ ਆਪਾਂ ਗਲਾ ਬਣਾ ਲਿਆ ਗਾ। ਬਾਰਾਂ ਸਾਲ ਦੀ ਬੱਚੀ ਦੀ ਫਰਾਕ ਹੈ ਇਹ। ਇਸ ਤਰ੍ਹਾਂ ਆਪਾਂ ਗਲੇ ਤੇ ਪੱਟੀ ਲਾ ਕੇ ਇਹਦਾ ਗਲਾ ਬਣਾ ਲਿਆ ਤੇ ਇਹਦਾ ਫਰੰਟ ਗਲਾ ਵੀ ਬਣਾ ਲਿਆ ਆਪਾਂ। ਫਰੰਟ ਗਲਾ ਫਰੰਟ ਗਲਾ ਆਪਾਂ ਇਸ ਤਰ੍ਹਾਂ ਬਣਾਇਆ ਹੈਗਾ, ਗੋਲ ਗਲਾ। ਆਹ ਪੱਟੀ ਨੂੰ ਆਪਾਂ ਸੈਂਟਰ ਦੇ ਵਿੱਚ ਲੈ ਕੇ ਆਂਦਾ ਹੈਗਾ ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਦੇ ਜਿਹੜੇ ਮੋਢੇ ਹੈਗੇ, ਇਹਨਾਂ ਨੂੰ ਜੋੜ ਕੇ ਅਟੈਚ ਕਰਾਂਗੇ ਤੇ ਫਿਰ ਆਪਾਂ ਨੀਚੇ ਤੋਂ ਤੁਹਾਨੂੰ ਦੱਸਾਂਗੇ ਆਪਾਂ ਕਿਸ ਤਰ੍ਹਾਂ ਵਲ ਪਾਉਣੇ ਆ। ਇਸ ਤਰ੍ਹਾਂ ਜਿਹੜੇ ਮੋਢੇ ਆ, ਉਹਨਾਂ ਦੀ ਇਸ ਤਰ੍ਹਾਂ ਸਿਲਾਈ ਲਾ ਲਾਂਗੇ।
ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਸ ਤਰ੍ਹਾਂ ਜਿਹੜਾ ਆਪਣਾ ਬਾਡੀ ਦਾ ਫਰੰਟ ਪਾਰਟ ਸੀ ਤੇ ਬੈਕ ਪਾਰਟ ਸੀ, ਉਹ ਆਪਾਂ ਰੈਡੀ ਕਰ ਲਿਆ। ਹੁਣ ਆਪਾਂ ਨੀਚੇ ਤੋਂ ਇਹਦਾ ਜਿਹੜਾ ਸੈਂਟਰ ਆ ਉਹ ਕਰ ਲੈਣਾ। ਇੱਥੋਂ ਸੈਂਟਰ ਕਰਕੇ ਫੇਰ ਆਪਾਂ ਵਾਲ ਪਾਉਣੇ ਸਟਾਰਟ ਕਰਾਂਗੇ। ਇਹਦੇ ਨਾਲ ਜਿਹੜਾ ਨੀਚੇ ਵਾਲਾ ਪਾਰਟ ਆ ਉਹ ਅਟੈਚ ਕਰਨਾ ਹੈ, ਇਹਦਾ ਸੈਂਟਰ ਕੱਟ ਲਾਵਾਂਗੇ ਜੀ। ਆਪਾਂ ਆਹ ਪਾਰਟ ਬਣਾ ਕੇ ਆਹ ਵਾਲੇ ਜਿਹੜੇ ਆਪਣੇ ਦੋ ਕੱਟੇ ਹੋਏ ਹੈਗੇ ਫਰੰਟ ਤੇ ਬੈਕ ਪਾਰਟ, ਇਹਨਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਰੱਖ ਕੇ ਇਹਨੂੰ ਇਹਦੇ ਨਾਲ ਇਹਦੇ ਵਿੱਚ ਵੀ ਸੈਂਟਰ ਕੱਟ ਲਾਵਾਂਗੇ। ਸੈਂਟਰ ਕੱਟ ਲਾ ਕੇ ਤੇ ਇੱਥੇ ਅਟੈਚ ਕਰਾਂਗੇ, ਠੀਕ ਹੈ ਜੀ। ਇਹਦੇ ਵਿੱਚ ਪਾਵਾਂਗੇ ਵਾਲ ਤੇ ਫਿਰ ਇਹਦੇ ਨਾਲ ਅਟੈਚ ਕਰਾਂਗੇ, ਇਹਦੇ ਵਿੱਚ ਸੈਂਟਰ ਕੱਟ ਲਾਵਾਂਗੇ। ਹਾਂਜੀ, ਆਪਾਂ ਜਿਹੜੀ ਇੱਕ ਫਰਾਕ ਦੀ ਸੀਗੀ ਬੈਲਟ, ਉਹਦੇ ਤੇ ਇਸ ਤਰ੍ਹਾਂ ਫਿਟਿੰਗ ਦੇ ਨਿਸ਼ਾਨ ਲਾ ਲੈਣੇ ਆ। ਫਿਟਿੰਗ ਦੇ ਨਿਸ਼ਾਨ ਲਾ ਕੇ ਜਿਹੜਾ ਆਪਣਾ ਨੀਚੇ ਵਾਲਾ ਪਾਰਟ ਸੀਗਾ ਉਹਦੇ ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾਉਣੇ ਹੈਗੇ। ਇਹਦਾ ਸੈਂਟਰ ਕੱਟ ਲਾ ਲੈਣਾ ਪਹਿਲਾਂ। ਸੈਂਟਰ ਕੱਟ ਲਾ ਕੇ ਇਸ ਤਰ੍ਹਾਂ, ਤੇ ਫਿਰ ਆਪਾਂ ਜਿੰਨੇ ਇੰਚ ਦੇ ਵਿੱਚੋਂ ਵਾਲ ਪਾਉਣੇ ਆ ਉਨੇ ਇੰਚ ਦਾ ਨਿਸ਼ਾਨ ਲਾ ਲੈਣਾ ਇੱਥੋਂ। ਤੇ ਹੁਣ ਆਪਾਂ ਵਾਲ ਪਾਉਣੇ ਸਟਾਰਟ ਕਰਾਂਗੇ। ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕਿੰਨੇ ਇੰਚ ਦੇ ਵਿੱਚ ਵਾਲ ਪਾਉਣੇ ਆ। ਆਪਾਂ ਸੱਤ ਇੰਚ ਇੱਧਰੋਂ ਤੇ ਸੱਤ ਹੀ ਸੈਂਟਰ ਤੋਂ ਇੱਧਰ, ਚੌਦਾਂ ਇੰਚ ਦੇ ਵਿੱਚ ਵਾਲ ਪਾਉਣੇ ਆ, ਕਿਉਂਕਿ ਇਹਨਾਂ ਦੀ ਛਾਤੀ ਹੈਗੀ ਆ, ਕਮਰ ਹੈਗੀ ਆ ਚੌਦਾਂ ਇੰਚ। ਹੁਣ ਆਪਾਂ ਵਾਲ ਪਾਉਣੇ ਸਟਾਰਟ ਕਰਾਂਗੇ। ਆਪਾਂ ਇੱਧਰੋਂ ਇੱਧਰਲੇ ਪਾਸੇ ਤੋਂ ਧਰਾਂਗੇ ਕਿਉਂਕਿ ਇੱਧਰ ਆਪਣੇ ਨਿਸ਼ਾਨ ਲੱਗੇ ਹੋਏ ਆ। ਇੱਥੋਂ ਆਪਾਂ ਦੋ ਇੰਚ ਢਾਈ ਇੰਚ ਛੱਡ ਦੇਣਾ ਹੈ। ਹੁਣ ਆਪਾਂ ਵਾਲ ਪਾਉਣੇ ਸਟਾਰਟ ਕਰਾਂਗੇ। ਵਾਲ ਆਪਾਂ ਆਪਦੇ ਤਰੀਕੇ ਨਾਲ ਪਾਉਣੇ ਆ, ਜਿਵੇਂ ਆਪਾਂ ਨੂੰ ਚੰਗੇ ਲੱਗਦੇ ਆ। ਆਪਾਂ ਇਸ ਤਰ੍ਹਾਂ ਵੀ ਵਾਲ ਪਾ ਸਕਦੇ ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਵੀ ਵਾਲ ਪਾ ਸਕਦੇ ਹਾਂ ਤੇ ਆਪਾਂ ਧਾਗਾ ਖਿੱਚ ਕੇ ਵੀ ਵਾਲ ਪਾ ਸਕਦੇ ਹਾਂ ਜੀ, ਠੀਕ ਹੈ। ਹੁਣ ਆਪਾਂ ਇਸ ਤਰ੍ਹਾਂ ਹੀ ਪਾਵਾਂਗੇ ਇਹਦੇ ਵਿੱਚ ਵਾਲ, ਕਿਉਂਕਿ ਬੱਚੇ ਦੀ ਫਰਾਕ 'ਚ ਇਸ ਤਰ੍ਹਾਂ ਹੀ ਸੋਹਣੇ ਲੱਗਦੇ ਆ। ਇੱਕੋ ਜਿਹੇ ਵਾਲ ਪਾਉਣੇ ਆ ਬਿਲਕੁਲ, ਉਨਾ ਹੀ ਕੱਪੜਾ ਚੱਕਣਾ ਹੈਗਾ। ਹੁਣ ਆਪਾਂ ਇਹਨੂੰ ਮਿਣਾਂਗੇ ਵੀ ਕਿੰਨੇ ਇੰਚ ਹੋ ਗਿਆ। ਇੱਥੋਂ ਆਪਣਾ ਸੱਤ ਇੰਚ ਆਉਣਾ ਚਾਹੀਦਾ। ਹਾਂਜੀ, ਆਪਾਂ ਫਰਾਕ ਰੈਡੀ ਕਰ ਲਈ ਵਲ ਪਾ ਕੇ, ਗਲਾ ਵੀ ਬਣਾ ਲਿਆ ਸੀ ਤੇ ਵਾਲ ਵੀ ਪਾ ਕੇ ਇਹਦੇ ਇਸ ਤਰ੍ਹਾਂ ਰੈਡੀ ਕਰ ਲਈ। ਤੇ ਹੁਣ ਆਪਾਂ ਇਹਦੀਆਂ ਬਾਹਾਂ ਜੋੜਾਂਗੇ। ਹੱਥ ਬਾਹਾਂ ਦੇ ਵਿੱਚ ਇਹਨੇ ਜੋੜ ਪੈਂਦਾ ਸੀ ਨਾ, ਆਪਾਂ ਇੱਕ ਪਾਸੇ ਦੇ ਜੋੜ ਪਾ ਲਿਆ। ਆਹ ਦੇਖੋ, ਇੱਕ ਪਾਸੇ ਤੇ ਜੋੜ ਪਾ ਲਿਆ ਦੋਨੇ ਬਾਹਾਂ ਦੇ। ਦੋਨੇ ਬਾਹਾਂ ਦੇ ਜੋੜ ਪਾ ਕੇ ਹੁਣ ਆਪਾਂ ਇਹਦੀ ਬਾਂਹ ਦੀ ਕਟਾਈ ਕਰਾਂਗੇ।
ਹਾਂਜੀ, ਆਪਾਂ ਇਸ ਤਰ੍ਹਾਂ ਜੋੜ ਵਾਲੀ ਬਾਂਹ ਦੀ ਕਟਿੰਗ ਕਰ ਲਈ ਤੇ ਹੁਣ ਆਪਾਂ ਇਹਦੀ ਸਟਿਚਿੰਗ ਕਰਾਂਗੇ। ਹਾਂਜੀ, ਆਪਾਂ ਫਰਾਕ ਦੀਆਂ ਹੁਣ ਲਾਵਾਂਗੇ ਬਾਹਾਂ। ਇਸ ਤਰ੍ਹਾਂ ਰੱਖ ਕੇ ਇਹਨੂੰ ਬਾਹਾਂ ਅਟੈਚ ਕਰਾਂਗੇ।
ਨਹੀਂ ਹੈਗਾ ਮੇਰੇ ਕੋਲ। ਹੈਗਾ। ਖਾ ਵੇਖਾਂ।
ਹਾਂਜੀ, ਆਪਾਂ ਇਸ ਤਰ੍ਹਾਂ ਕਟਿੰਗ ਕਰਕੇ ਫਰਾਕ ਦੀ ਸਟਿਚਿੰਗ ਕਰ ਲਈ ਆ। ਆਹ ਵਾਲਾ ਘੇਰੇ ਤੇ ਆ ਗਿਆ। ਤੁਸੀਂ ਮੈਨੂੰ ਦੱਸਣਾ ਹੈ ਵੀ ਤੁਹਾਨੂੰ ਮੇਰੀ ਸਟਿਚਿੰਗ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।